ਬੀਤੇ ਦਿਨੀ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਤਲਵੰਡੀ ਕਠਿਆਲਾ ਦੇ 35 ਸਾਲਾ ਨੌਜਵਾਨ ਕੁਲਜੀਤ ਸਿੰਘ ਉਰਫ ਲਾਲਾ ਦੀ ਚਿੱਟੇ ਦੀ ਓਵਰਡੋਜ਼ ਨਾਲ ਨਿੱਕੋਸਰਾਂ 'ਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਸੀ, ਪਰ ਹੁਣ ਉਸ ਦੀ ਮੌਤ ਨੇ ਨਵਾਂ ਮੋੜ ਲੈ ਲਿਆ ਹੈ। ਇਸ ਸੰਬੰਧੀ ਕੁਲਜੀਤ ਸਿੰਘ ਉਰਫ ਲਾਲਾ ਦੇ ਪਿਤਾ ਬੀਰ ਸਿੰਘ, ਮਾਤਾ ਦਲਜੀਤ ਕੌਰ ਅਤੇ ਪਤਨੀ ਮਨਜੀਤ ਕੌਰ ਨੇ ਦੱਸਿਆ ਕਿ ਕੁਲਜੀਤ ਸਿੰਘ ਲਾਲਾ ਹੁਸ਼ਿਆਰਪੁਰ ਮੁਕੇਰੀਆਂ ਐਕਸਾਈਜ਼ ਵਿਭਾਗ ਦੇ ਵਿੱਚ ਠੇਕਿਆਂ ਤੋਂ ਪੈਸੇ ਕਲੈਕਸ਼ਨ ਦਾ ਕੰਮ ਕਰਦਾ ਸੀ। ਜਦੋਂ ਉੱਥੋਂ ਆਇਆ ਤਾਂ ਉਸ ਦੇ ਕੋਲ ਕਰੀਬ 60,000 ਰੁਪਏ ਦੀ ਨਕਦੀ, ਮੋਟਰਸਾਈਕਲ, ਕੱਪੜਿਆਂ ਦੀ ਕਿੱਟ ਅਤੇ ਮੋਬਾਈਲ ਫੋਨ ਸਨ ਤੇ ਉਸ ਦਿਨ ਮ੍ਰਿਤਕ ਦੇਹ ਜੋ ਪਿੰਡ ਨਿੱਕੋਸਰਾਂ ਵਿੱਚ ਮਿਲੀ ਸੀ, ਪਰ ਉਸ ਦਾ ਸਾਰਾ ਸਮਾਨ ਉੱਥੋਂ ਗਾਇਬ ਸੀ। ਜਿਸ ਸਮੇਂ ਉਸ ਦਾ ਅੰਤਮ ਸੰਸਕਾਰ ਕੀਤਾ ਗਿਆ ਤਾਂ ਉਸ ਦੇ ਲੱਕ ਵਿੱਚ ਵੀ ਸੱਟਾਂ ਦੇ ਨਿਸ਼ਾਨ ਸਨ। ਉਹਨਾਂ ਦੱਸਿਆ ਕਿ ਮੋਟਰਸਾਈਕਲ, ਕੱਪੜੇ ਅਤੇ ਕਰੀਬ 60,000 ਦੀ ਨਕਦੀ ਨੂੰ ਲੈ ਕੇ ਕਿਸੇ ਨੇ ਉਸ ਨੂੰ ਜ਼ਹਿਰੀਲਾ ਪਦਾਰਥ ਖਵਾ ਕੇ ਕਤਲ ਕੀਤਾ ਹੈ ਤੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਥਾਣਾ ਡੇਰਾ ਬਾਬਾ ਨਾਨਕ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਉਸ ਦੇ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਇਹ ਸਰ, ਸਾਡੇ ਨੂੰ ਇਹ ਪਤਾ ਲੱਗਾ ਸੂਤਰਾਂ ਦੇ ਹਵਾਲਿਆਂ ਤੋਂ ਕੁਛ ਵੀ, ਸਾਨੂੰ ਹੋਰ ਕੈਮਰੇ ਫੋਲੇ ਨੇ, ਕੁਛ ਵੀ ਕਾਰਨ ਲੱਗਿਆ ਸਾਡੇ ਬੇਟੇ ਦੀ ਕਤਲ ਹੋਇਆ ਹੈ। ਕਤਲ ਤਕਰੀਬਨ ਸਾਡਾ ਬੇਟਾ ਜਿੰਨਾ ਜਵਾਨ ਸੀ, ਜਿੰਨਾ ਤਗੜਾ ਸੀ ਸਿਹਤ ਦਾ, ਉੱਥੋਂ ਪਤਾ ਲੱਗਾ ਸਾਨੂੰ ਵੀ ਇਹਨੂੰ ਚੁੱਕ ਕੇ ਮਾਰ ਕੇ ਉੱਥੇ ਸੁੱਟ ਕੇ ਆਏ ਨੇ। ਮੈਂ ਜਦੋਂ ਉੱਥੇ ਲਾਸ਼ ਵੇਖੀ, ਮੈਂ ਘਬਰਾ ਗਿਆ ਤੇ ਮੈਂ ਇਹਦਾ ਪੋਸਟਮਾਰਟਮ ਨਹੀਂ ਕਰਾ ਸਕਿਆ। ਮੈਂ ਇਸ ਕਰਕੇ ਪ੍ਰਸ਼ਾਸਨ ਨੂੰ ਗਾਂਹ ਬੇਨਤੀ ਕਰਨਾ ਵੀ ਮੇਰੇ ਪੁੱਤਰ ਦਾ ਜਿਹੜਾ ਕਾਤਲ ਹੈ ਲੱਭੇ ਜਾਣ। ਮੇਰੇ ਪੁੱਤਰ ਦਾ ਮੋਟਰਸਾਈਕਲ ਸੀ, ਇਸੇ ਕੋਲ ਕੋਈ ਤਕਰੀਬਨ 60,000 ਤੋਂ ਰੁਪਈਆ ਸੀ, ਲਾਲਚ ਵਿੱਚ ਆ ਕੇ ਉਹਨਾਂ ਕਤਲ ਕੀਤਾ। ਉਸ ਕਤਲ ਜਿਹੜਾ ਮੈਂ ਜਿੱਦਣ ਪਹਿਲੇ ਦਿਨ ਬਿਆਨ ਦਿੱਤੇ ਹਨ, ਉਦਣ ਮੈਨੂੰ ਸ਼ੱਕ ਸੀ ਕਿ ਮੇਰਾ ਬੇਟਾ ਗਲਤ ਹੈ ਕੁਛ, ਪਰ ਨਹੀਂ, ਮੈਨੂੰ ਹੁਣ ਸਾਰਿਆਂ ਤੋਂ ਯਕੀਨ ਮਿਲਿਆ ਭੈਣ ਭਰਾ ਰਿਸ਼ਤੇਦਾਰਾਂ ਕੋਲ ਪਰ ਨਹੀਂ, ਸਾਡਾ ਬੇਟਾ ਗਲਤ ਨਹੀਂ, ਉਹਦੇ ਵਿੱਚ ਬੇਟੇ ਦਾ ਕਤਲ ਕੀਤਾ ਗਿਆ। ਮੈਂ ਜਿਹੜਾ ਪਹਿਲੇ ਬਿਆਨ ਦਿੰਦੇ ਹਨ, ਮੈਂ ਉਹਨਾਂ ਬਿਆਨਾਂ ਤੋਂ ਮਾਫੀ ਮੰਗਣਾ ਵੀ ਮੈਂ ਸਫੜੇ ਵਿੱਚ ਆ ਗਿਆ ਹਾਂ, ਮੈਂ ਕਾਹਲੀ ਵਿੱਚ ਹਾਂ, ਮੈਂ ਉਹਦਾ ਪੋਸਟਮਾਰਟਮ ਕਰਾਉਣਾ ਹੀ ਨਹੀਂ ਕਰਾ ਸਕਾ। ਹੁਣ ਵੀ ਮੈਂ ਕਾਨੂੰਨ ਦੇ ਅੱਗੇ ਬੇਨਤੀ ਕਰਦਾ ਵੀ ਮੇਰੇ ਪੁੱਤ ਦਾ ਜਿਹੜਾ ਕਤਲ ਹੋਇਆ, ਉਸ ਕਤਲ ਨੂੰ ਲੱਭ ਕੇ ਬੰਦਿਆਂ ਨੂੰ ਸਜ਼ਾ ਦਿੱਤੀ ਜਾਏ, ਗਾਂਹ ਲੋਕਾਂ ਦੇ ਜ਼ੁਲਮ, ਗਾਂਹ ਮੇਰੇ ਲੋਕਾਂ ਦੇ ਬੱਚੇ ਬਚ ਜਾਣ। ਕੱਲ੍ਹ ਦਾ ਆਈ ਸੀ ਪੁਲਿਸ, ਮੇਰੇ ਬੇਟੇ ਦਾ ਜਿਹੜਾ ਫੋਨ ਸੀ ਉਹ ਉਹਨਾਂ ਲੈ ਗਏ ਨੇ, ਉਹ ਕਾਲਾਂ ਕੱਢ ਕੇ ਲੱਭ ਕੇ ਉਹ ਕਾਰਵਾਈ ਕਰਨਗੇ। ਮੈਨੂੰ ਭਰੋਸਾ ਦਿੱਤਾ ਪੁਲਿਸ ਨੇ ਵੀ ਤੁਹਾਡੇ ਨਾਲ ਹੀ ਮਦਦ ਕਰਾਂਗੇ ਤੇ ਅਸੀਂ ਤੁਹਾਡੇ ਕੈਮਰੇ ਲੱਭ ਕੇ ਤੇ ਅਸੀਂ ਸਾਨੂੰ ਪੂਰਾ ਸਾਥ ਦੇਵਾਂਗੇ। ਮੈਂ ਪ੍ਰਸ਼ਾਸਨ ਅੱਗੇ ਮਾਣਯੋਗ ਬੇਨਤੀ ਕਰਨਾ ਇਹੋ ਹੀ, ਐਸਐਸਪੀ ਸੇ, ਡੀਸੀ ਸਾਹਿਬ ਸੇ, ਆਈਜੀ ਸਾਹਿਬ ਪਿੱਛੇ ਬੇਨਤੀ ਇਹੋ ਕਰਨਾ ਵੀ ਮੇਰੇ ਪੁੱਤਰ ਦਾ ਕਾਤਲ ਜਿਹੜਾ ਉਹ ਲੱਭਿਆ ਜਾਏ।
ਕੈਸ਼ ਹੋਣ ਦੇ ਨਾਲ, ਨਾਲ ਬਾਈਕ ਹੋਣ ਦੇ ਨਾਲ ਉਹਨਾਂ ਕਤਲ ਕੀਤਾ ਵਾ। ਕੈਸ਼ ਨੂੰ ਪਏ ਆ ਵੀ ਉਹਨਾਂ ਕੋਲ ਕੈਸ਼ ਵਾ, ਉਹਨਾਂ ਕਤਲ ਕਰ ਦਿੱਤਾ ਵਾ। ਉਹ ਐਕਸਾਈਜ਼ ਵਾਲਿਆਂ ਦੇ ਕੰਮ ਕਰਦੇ ਸੀ, ਉੱਥੇ ਕੈਸ਼ ਇਕੱਠਾ ਕਰਦੇ ਸੀ। ਉਹਨਾਂ ਰਾਤ ਲਾਏ ਕਿ ਸਵੇਰੇ ਉਹਨਾਂ ਤਰੀਕ ਤੇ ਵੀ ਜਾਣਾ ਸੀ ਨਾਲ, ਉਹਨਾਂ ਕੈਸ਼ ਨਾਲ ਰਾਤ ਟਾਈਮ ਦੇ ਆਏ ਆ ਤੇ ਘਰ ਨਹੀਂ ਪਹੁੰਚੇ, ਸਿੱਧਾ ਉਹਨਾਂ ਬੰਦੇ ਕੋਲ ਗਏ ਜਿਹਦੇ ਕੋਲ ਨਸ਼ਾ ਲੈਂਦੇ।
ਉਹਨਾਂ ਦੇ ਲਾਲਚ ਆ ਗਏ ਆ, ਉਹਨਾਂ ਨੇ ਉਸ ਲਾਲਚ ਵਿੱਚ ਉਹਨੂੰ ਕਤਲ ਕਰ ਦਿੱਤਾ। ਸਾਨੂੰ ਉਸ ਤੋਂ ਕੋਈ ਚੀਜ਼ ਨਹੀਂ ਮਿਲੀ।
ਹਾਂਜੀ।
ਇੱਕ ਸਿਰਫ ਉਹਦੇ ਕੋਲ ਮੋਬਾਈਲ ਸੀ, ਉਹ ਪੁਲਿਸ ਵਾਲਿਆਂ ਨੇ ਆਪਣੀ ਰਿਆਸਤ 'ਚ ਲੈ ਲਿਆ। ਸਾਨੂੰ ਇਨਸਾਫ ਦਿੱਤਾ ਜਾਵੇ। ਮੇਰੀ ਬੇਟੀ ਹੈ 13 ਸਾਲਾਂ ਦੀ, ਸਾਡਾ ਗੁਜ਼ਾਰਾ ਉਸ ਦੇ ਨਾਲ ਚੱਲਣ ਦਾ ਸੀ। ਸਾਡਾ ਹੁਣ ਕੋਈ ਆਸਰਾ ਨਹੀਂ ਹੈ, ਇਨਸਾਫ ਦਿੱਤਾ ਜਾਵੇ।
ਇਹ ਸਾਨੂੰ ਬਾਅਦ ਚ ਪਤਾ ਲੱਗਾ।
ਜੀ ਜੀ।
ਸਾਨੂੰ ਇਹਦੇ ਡੈਡੀ ਗਏ ਨੇ ਉੱਥੇ, ਗਏ ਨੇ ਤੇ ਆਂਦੇ ਨੇ ਆਹ ਗੱਲ ਹੈ ਤੇ ਘਬਰਾ ਗਏ ਨੇ, ਇਹ ਚੁੱਕ ਕੇ ਘਰ ਲੈ ਆਏ ਨੇ। ਅਸੀਂ ਜਦੋਂ ਨਵਾਲਿਆ, ਉਹਦੇ ਲੱਕ ਤੇ ਘੀਸਾਂ ਲੱਗੀਆਂ ਨੇ, ਧੂ ਧੂ ਕੇ ਲਿਆਏ ਨੇ ਉਹਨੂੰ ਮਾਰ ਕੇ, ਤੇ ਫਿਰ ਲੀੜੇ ਵੀ ਉਹਦੇ ਗਾਂਹ ਪਛਾਂ ਹੋਏ ਨੇ। ਫਿਰ ਸਾਨੂੰ ਪ੍ਰੂਫ ਲੱਗਾ ਸਾਡੇ ਨਹੀਂ ਬੱਚੇ ਨੇ ਗਲਤ ਕੰਮ ਕੀਤਾ, ਇਹਨਾਂ ਮਾਰ ਕੇ ਉੱਥੇ ਸੁੱਟਿਆ ਹਾਂਡੇ ਨੂੰ ਤੇ ਕੈਸ਼ ਨੂੰ। ਇਹ ਆ ਗਿਆ, ਉਹਨਾਂ ਕੋਲ ਹਾਂਡਾ ਲੈ ਆਇਆ, ਨਾਲੇ ਕੈਸ਼ ਲੈ ਆਇਆ। ਤੇ ਉਹਨਾਂ ਨੂੰ 8 ਵਜੇ ਇਹਨੇ ਕਹਿਤਾ ਮੈਂ ਆ ਗਿਆ ਘਰ, ਨਹੀਂ ਇਹਨੇ ਕੀਤਾ ਫੋਨ। ਅਸੀਂ ਕਿਹਾ ਉੱਥੇ ਹੀ ਆ। ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਇਹਦੇ ਡੈਡੀ ਨੇ ਜਾ ਕੇ ਉੱਥੇ ਵੇਖਿਆ, ਤੇ ਸਾਨੂੰ ਕੋਈ ਪਤਾ ਨਹੀਂ, ਉੱਥੇ ਸਾਰੇ ਲੋਕਾਂ ਨੂੰ ਪਤਾ ਸੀ। ਤੇ ਇਹਨਾਂ ਨੂੰ ਕਹਿਤਾ ਆਹ ਗੱਲ ਹੋਈ ਹੈ, ਇਹ ਘਰ ਲੈ ਆਇਆ। ਆਂਦਾ ਜਦੋਂ ਮੇਰਾ ਪੁੱਤਰ ਮਰ ਗਿਆ ਮੈਂ ਕੀ ਕਰਨਾ। ਤੇ ਸਾਨੂੰ ਬਾਅਦ ਚ ਪਤਾ ਲੱਗਾ ਤੇ ਇਹਨਾਂ ਮਾਰ ਕੇ ਧੂ ਕੇ ਲਿਆ ਕੇ ਸੁੱਟਿਆ। ਨਹੀਂ ਮਿਲਿਆ ਸਾਨੂੰ।
ਹੂੰ ਹੂੰ।
ਉਹਦੇ ਬੋਝੇ 'ਚ ਬਟੂਆ ਵੀ ਹੈ ਨਹੀਂ, ਕੁਛ ਨਹੀਂ।
ਜੀ ਜੀ।
ਉਹਨਾਂ ਨੂੰ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਪ੍ਰੂਫ ਹੋਣਾ ਚਾਹੀਦਾ, ਸਾਨੂੰ ਦੱਸਣਾ ਚਾਹੀਦਾ ਸਰਕਾਰ ਨੂੰ ਤੇ ਧੋਖੇ ਨਾਲ ਕਿਉਂ ਮਾਰ ਕੇ ਸੁੱਟਿਆ ਗਿਆ।
ਇਹ
ਸਾਡੀ ਇਹੋ ਹੀ, ਸਾਡੇ ਪੁੱਤਰ ਦਾ ਪ੍ਰੂਫ ਹੋਣਾ ਚਾਹੀਦਾ ਕਿਹੜੀ ਗੱਲ ਤੋਂ ਮਾਰਿਆ।
ਨਸ਼ਾ।
ਇਨਸਾਫ ਸਾਨੂੰ ਤੇ ਮਿਲਣਾ ਚਾਹੀਦਾ।